ਜੀ, ਅੱਜ ਇੱਕ ਅਪੀਲ ਕਰਨ ਵਾਸਤੇ ਇਕੱਠੇ ਹੋਏ ਹਾਂ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜੇ ਵੀ ਸੱਜਣ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਲੰਗਰ ਦਾ ਸਮਾਨ ਜਿਹੜੇ ਏਰੀਆ ਦੇ ਵਿੱਚ ਹੜ੍ਹ ਆਏ ਆ, ਉੱਥੇ ਲੈ ਕੇ ਜਾ ਰਹੇ ਆ। ਪਹਿਲਾਂ ਤਾਂ ਸਾਡਾ ਸਾਰਿਆਂ ਦਾ ਸੀਸ ਝੁਕਦਾ ਹੈ ਉਹਨਾਂ ਲੋਕਾਂ ਵਾਸਤੇ, ਜਿਹੜੇ ਲੋਕ ਆਪਣਾ ਫਰਜ਼ ਸਮਝ ਕੇ ਔਖੀ ਘੜੀ ਦੇ ਵਿੱਚ ਅੱਜ ਜਿਹੜੇ ਉਹ ਪਿੰਡਾਂ ਦੇ ਪਿੰਡ, ਲਗਭਗ ਹਜ਼ਾਰ ਬਾਰਾਂ ਸੌ ਪਿੰਡ ਤਬਾਹ ਹੀ ਹੋ ਗਿਆ, ਵੀ ਉਹਨਾਂ ਦੇ ਲੋਕਾਂ ਕੋਲ ਖਾਣ ਪੀਣ ਦਾ ਜਾਂ ਹੋਰ ਜ਼ਰੂਰੀ ਵਸਤਾਂ ਪਹੁੰਚਾਉਣੀ ਹੈ। ਦੂਜੀ ਗੱਲ, ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਬੜੀ ਨਿਮਰਤਾ ਸਹਿਤ ਵੀ ਜਿਹੜੇ ਵੀ ਦਾਨੀ ਸੱਜਣ ਜਾਂ ਸਾਡੇ ਨੌਜਵਾਨ ਵੀਰ ਜਾਂ ਪਿੰਡਾਂ ਦੇ ਜਿੰਨੀਆਂ ਵੀ ਸੇਵਾ ਕਰਦੀਆਂ ਸੰਸਥਾਵਾਂ ਨੇ, ਭਾਵੇਂ ਕੋਈ ਜਥੇਬੰਦੀਆਂ ਨੇ, ਭਾਵੇਂ ਕੋਈ ਪੋਲੀਟੀਕਲ ਪਾਰਟੀ, ਉਹਨਾਂ ਨੂੰ ਨਿਮਰਤਾ ਸਹਿਤ ਸਾਡੀ ਸਾਰਿਆਂ ਦੀ ਅਪੀਲ ਹੈ ਵੀ ਜਿਹੜਾ ਅੱਜ ਕੋਈ ਅਸੀਂ ਦਸ ਦਿਨ ਜਾਂ ਪੰਦਰਾਂ ਦਿਨ ਅਸੀਂ ਉੱਥੇ ਲੰਗਰ ਪਹੁੰਚਾ ਕੇ ਉਹਨਾਂ ਲੋਕਾਂ ਦਾ ਘਰ ਨਹੀਂ ਪੂਰਾ ਹੋਣਾ, ਕਿਉਂਕਿ ਅੱਜ ਤਾਂ ਉਹਨਾਂ ਕੋਲ ਜਿੰਨਾ ਸਮਾਨ ਪਹੁੰਚ ਰਿਹਾ ਹੈ, ਉਹਨਾਂ ਕੋਲ ਸੰਭਾਲਣ ਵਾਸਤੇ ਵੀ ਉਹਨਾਂ ਕੋਲ ਜਗ੍ਹਾ ਨਹੀਂ ਹੈ। ਉਹਨਾਂ ਲੋਕਾਂ ਕੋਲ ਘੱਟੋ ਘੱਟ ਇੱਕ ਫਸਲ ਤਾਂ ਖਤਮ ਹੋਏਗੀ ਜਿਹੜੀ ਆਉਣੇ ਵਾਲੀ ਹੈ। ਉਹ ਲੋਕ ਜਦੋਂ ਘਰਾਂ 'ਚ ਜਾਣਗੇ, ਉਦੋਂ ਉਹਨਾਂ ਨੂੰ ਲੋੜ ਪੈਣੀ ਹੈ, ਉਹਨਾਂ ਨੂੰ ਉਦੋਂ ਰਾਸ਼ਨ ਦੀ ਵੀ ਲੋੜ ਪੈਣੀ ਹੈ, ਉਹਨਾਂ ਨੂੰ ਬਾਲਣ ਦੀ ਵੀ ਲੋੜ ਪੈਣੀ ਹੈ, ਉਹਨਾਂ ਨੂੰ ਸੁੱਕੇ ਆਪਣੇ ਚਾਰੇ ਦੀ ਵੀ ਲੋੜ ਪੈਣੀ ਹੈ, ਹਰੇ ਚਾਰੇ ਦੀ ਵੀ ਲੋੜ ਪੈਣੀ ਹੈ। ਸੋ ਸਾਡਾ ਇਹ ਬੇਨਤੀ ਹੈ ਵੀ ਇਹਨੂੰ ਸਹਿਜ ਨਾਲ, ਇਹਨੂੰ ਤਰੀਕੇ ਨਾਲ, ਜਾਂ ਉੱਥੇ ਬਹੁਤ ਸਮਾਜ ਸੇਵੀ ਸੰਸਥਾਵਾਂ ਉੱਥੇ ਕਰਦੀਆਂ ਨੇ ਜਿਨ੍ਹਾਂ ਦਾ ਨਾਂ ਹੈ, ਜਿਸ ਤਰ੍ਹਾਂ ਆਪਣੇ ਕਿਹੜੇ ਨੇ ਬਲਦੀਪ, ਖਾਲਸਾ ਏਡ ਵਾਲੇ ਨੇ ਜਾਂ ਹੋਰ ਕੋਈ ਸਰਬੱਤ।
ਸਰਬੱਤ ਦਾ ਭਲਾ,
ਅਸੀਂ ਸਾਡਾ ਕਹਿਣ ਦਾ ਮਤਲਬ ਪਹਿਲਾਂ ਉਹਨਾਂ ਨਾਲ ਤਾਲਮੇਲ ਕਰਕੇ ਜਿੱਥੇ ਲੋੜ ਹੈ ਅਸੀਂ ਉੱਥੇ ਸਮਾਨ ਪਹੁੰਚਾਈਏ। ਅਸੀਂ ਵੀ ਤੂੜੀ, ਕਣਕ ਜਾਂ ਕੋਈ ਦਿੰਦਾ ਹੈ, ਕੋਈ ਹੋਰ ਦਿੰਦਾ ਹੈ, ਇਹਨੂੰ ਇਕੱਠਾ ਕਰਕੇ ਤੁਸੀਂ ਆਪਣੇ ਪਿੰਡ ਦੇ ਵਿੱਚ ਇੱਕ ਜਗ੍ਹਾ ਰੱਖ ਲਓ। ਜਦੋਂ ਉਹ ਲੋਕ ਆਪਣੇ ਘਰਾਂ ਦੇ ਵਿੱਚ ਵਾਪਸ ਚਲੇ ਜਾਣਗੇ, ਅਸੀਂ ਉਦੋਂ ਪਹੁੰਚਾਵਾਂਗੇ, ਕਿਉਂਕਿ ਉਹਨਾਂ ਲੋਕਾਂ ਨੂੰ ਤਾਂ ਆਪਣੇ ਖੇਤਾਂ ਚੋਂ ਰੇਤਾ ਪਰੇ ਕਰਨ ਵਾਸਤੇ ਉਹਨਾਂ ਨੂੰ ਤਾਂ ਡੀਜ਼ਲ ਦੀ ਵੀ ਲੋੜ ਪੈਣੀ ਹੈ, ਟਰੈਕਟਰਾਂ ਦੀ ਵੀ ਲੋੜ ਪੈਣੀ ਹੈ, ਕਿ ਸਾਰੇ ਤਰ੍ਹਾਂ ਦੇ ਲੋਕ ਨੇ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਸਾਡਾ ਵਿਹੜੇ ਵਾਲਾ ਭਾਈਚਾਰਾ ਹੈ, ਅੱਜ ਸਾਨੂੰ ਉਸ ਏਰੀਏ ਦੇ ਵਿੱਚ ਉਹਨਾਂ ਨੂੰ ਗਲ ਨੂੰ ਲਾਉਣ ਦੀ ਲੋੜ ਹੈ, ਕਿਉਂਕਿ ਉਹਨਾਂ ਕੋਲ ਪਹਿਲੇ ਬੜੇ ਸੀਮਿਤ ਸਾਧਨ ਨੇ। ਉਹਨਾਂ ਦੇ ਜਿਨ੍ਹਾਂ ਦੇ ਘਰ ਕਿਸੇ ਦੇ ਢਹਿ ਜਾਣੇ ਨੇ, ਕਿਸੇ ਦੇ ਬਰਬਾਦ ਹੋ ਜਾਣੇ ਨੇ, ਜਿਹੜੇ ਉਹ ਲੋਕਾਂ ਨੂੰ ਮੁੜ ਕੇ ਪੈਰਾਂ ਸਿਰ ਖੜਾ ਕਰਨ ਵਾਸਤੇ ਆਪਣੀ ਇਸ ਤੋਂ ਵੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਜਿਹੜਾ ਸਾਡਾ ਉਹ ਗਰੀਬ ਭਾਈਚਾਰਾ, ਜਿਹੜਾ ਸਾਡਾ ਜਿਨ੍ਹਾਂ ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੀਏ। ਤੇ ਸਾਡੀ ਇਹ ਬਹੁਤ ਹੀ ਨਿਮਰਤਾ ਸਹਿਤ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਸਾਰੀ ਸੰਸਥਾਵਾਂ ਨੂੰ ਬੜੀ ਨਿਮਰਤਾ ਸਹਿਤ ਸਾਡੀ ਅਪੀਲ ਹੈ ਵੀ ਇਹਨੂੰ ਸੁਚਾਰੂ ਢੰਗ ਦੇ ਨਾਲ ਇਹਨੂੰ ਚਲਾਇਆ ਜਾਵੇ, ਤਾਂ ਕਿ ਉਹਨਾਂ ਲੋਕਾਂ ਨੂੰ ਅਸੀਂ ਮੁੜ ਕੇ ਉਹਨਾਂ ਨੂੰ ਖੜੇ ਕਰ ਸਕੀਏ। ਇਹ ਨਾ ਹੋਵੇ ਵੀ ਅਸੀਂ ਹੁਣ ਪੰਦਰਾਂ ਵੀਹ ਦਿਨ ਤਾਂ ਉੱਥੇ ਬਹੁਤ ਕੁਝ ਪਹੁੰਚਾਤਾ, ਕਿਉਂਕਿ ਘੱਟੋ ਘੱਟ ਮਹੀਨੇ ਤੱਕ, ਵੀਹ ਪੱਚੀ ਦਿਨ ਤੱਕ ਪ੍ਰਮਾਤਮਾ ਠੀਕ ਰੱਖੇ, ਜਿਹੜੀ ਮਾੜੀ ਮੋਟੀ ਫਸਲ ਬਚੀ ਹੈ, ਫਸਲ ਜੀਰੀ ਦੀ ਫਸਲ ਆ ਜਾਣੀ ਹੈ। ਉਦੋਂ ਉਹਨਾਂ ਨੂੰ ਅਸਲੀ ਉਦੋਂ ਲੋੜ ਪੈਣੀ ਹੈ, ਕਿਉਂਕਿ ਜਦੋਂ ਪਾਣੀ ਸੁੱਕੇ ਤੇ ਉਹਨਾਂ ਨੇ ਆਪਣੇ ਖੇਤਾਂ 'ਚ, ਪਿੰਡਾਂ 'ਚ ਜਾਣਾ, ਅਸਲੀ ਤਾਹਾਂ ਉਦੋਂ ਮਾਰਨੀ ਹੈ ਉਹ ਸਾਡੇ ਭਾਈਚਾਰੇ ਨੇ। ਸੋ ਸਾਡੀ ਇਹ ਅਪੀਲ ਹੈ, ਔਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਹੀ ਜਿੰਨੇ ਲੋਕ ਅਸੀਂ ਇਸ ਕੁਦਰਤੀ ਕਰੋਪੀ ਤੋਂ ਬਚੇ ਹਾਂ, ਤਾਂ ਉਹਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਅਸੀਂ ਉਹ ਭਾਈਚਾਰੇ ਦੀ ਬਾਂਹ।